ਇਸ ਵਾਰ ਅਸੀਂ ਮੈਂ ਤੇ ਮੇਰੀ ਵਾਈਫ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਹੀ ਸ਼ਹਿਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਾਈ ਉਹਦੇ ਤੇ ਇੱਕ ਨਾ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਦੋਕਲ ਜਾਂਦਾ ਬੰਦਾ ਆਪਨੂੰ ਕੀ ਪਤਾ ਲੱਗਦਾ ਕਿਸੇ ਦਾ ਉਹ ਇਹਦੇ ਗੋਲੀ ਮਾਰੀ ਬੰਨਾ ਸੀ ਕਿਵੇਂ ਸੀ ਜਿਹੜਾ ਜੀ ਮਗਰ ਬੈਠਾ ਸੀ ਉਹ ਇਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਸਾਈਕਲ ਉਹਦੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਵੇਟ ਹੈ ਨਹੀਂ ਸੀ ਮੋਟਰਸਾਈਕਲ ਸੜੀਨ 1.5 ਮਿੰਟ ਲੰਮਰ ਜੀ ਲੰਮੇ ਤੋਂ ਕੀ ਕਾਰਨ ਕੀ ਹੈ ਕਿ ਤੇ ਲੰਮਰ ਦਾ ਲਾਈਨ ਤੋਂ ਨਹੀਂ ਲੰਗਾ ਨਹੀਂ ਉਹਦੇ ਕਾਰਨ ਵਾਲੇ ਹੈ ਨਹੀਂ ਇਦਾਂ ਦੀ ਉਹ ਮੈਨੂੰ ਅੱਜ ਹੀ ਕਾਲ ਹੋ ਕੇ ਆਈ ਆ ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲਿਆ ਨਾ ਉਹ ਆਉਂਦੇ ਇਸੇ ਆਉਣ ਦੇ ਕਾਰਨ ਕੀ ਲੱਗਦਾ ਕੋਈ ਲੋਕ ਹੋ ਸਕਦੇ ਨੇ ਸ਼ੱਕ ਹੀ ਮੰਦ ਦੇ ਵਿੱਚ ਨਹੀਂ ਸ਼ੱਕ ਹੋਣ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸੇ ਨਾ ਹੈ ਨਹੀਂ ਸੀ ਲਾਕ ਡਾਟ ਜਾਂ ਆਪਾਂ ਜੇ ਕਿਸੇ ਨਾ ਲਾਕ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਹੀ ਜਾਣਦੇ ਜੀ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਮੈरिज ਰਜਾਵਤੀ ਦਾ ਨਹੀਂ ਅੱਜ ਫੋਨ ਲਾਇਆ ਸੀ ਉਹਨਾਂ ਨੂੰ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਨੂੰ ਵੀ ਡਾਊਟ ਉਹਨਾਂ ਤੇ ਕੋਈ ਡਾਊਟ ਨਹੀਂ ਜੀ ਕੋਲ ਆਉਂਦੇ ਨੇ ਤੇ ਅੱਛਾ ਛੱਟ ਕਿੰਨੀ ਕਾ ਤੁਹਾਡੇ ਵਾਇਸ ਦੇ ਕਿੱਥੇ ਰੋਹੋ ਉਹ ਚਲੀ ਜਾਂਦਾ ਜੀ ਹਲੇ ਕੰਮ ਹਸਪੀਟਲ ਦੇ ਡਿਪਾਰਟਮੈਂਟ ਦੀ ਤੁਹਾਡਾ ਨਾਮ ਕੀ ਹੈ ਤੁਹਾਡਾ ਜੀ ਹਰਜਿੰਦਰ ਕਹਿੰਦਾ ਭਗਤਾ ਭਾਈ ਕਹਿੰਦੀ ਕੀ ਗੱਲ ਹੋ ਗਈ ਜੀ ਬੇਟਾ ਨਾ ਉੱਥੇ ਕੇ ਸੈਲ ਕਰਨ ਗਏ ਸੀ ਦੋਨੇ ਜਣੇ ਤੇ ਦਾਣਾ ਮੰਡੀ ਤੇ ਕਹਿੰਦੇ ਵੀ ਸਾਨੂੰ ਤਾਂ ਘਰ ਉੱਥੇ ਸੁਣਿਆ ਮਿਲਿਆ ਵੀ ਤੁਹਾਡੇ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲ ਆ ਕੇ ਦੇਖ ਡਾਕਟਰ ਤੇ ਲਗਾਇਓ ਕਹਿੰਦੇ ਜੀ ਗੋਲੀ ਦਾ ਨਿਸ਼ਾਨਾ ਬੱਚਿਆਂ ਦੇ ਵੀ ਕੋਈ ਗੋਲੀ ਲਗਾਏ ਕਹਿੰਦੇ ਦੋ ਜਾਨੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਨੰਗਾ ਸੀ ਵੀ ਕਹਿੰਦੇ ਮੈਂ ਬੇਟੀ ਚੋਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਤੁਹਾਨੂੰ ਕਿੰਨੇ ਇਹਨਾਂ ਦਾ ਕਿੰਨੇ ਰੱਖੀ ਹੈ ਇਹ ਇਹ ਮੇਰੀ ਨੋਹਾਂ ਜੀ ਉਹਦੇ ਵੀ ਕਿਸੇ ਦਿਨ ਕਿ ਨਹੀਂ ਜੀ ਇਹ ਤੇ ਇਕੱਲੇ ਤਾਂ ਲੱਗੀ ਹੈਗੀ ਇਹ ਭੱਜੇ ਜਾਂਦੇ ਸੀ ਭਜਦੇ ਸੀ ਇਹ ਮੂਰੇ ਸੀ ਜੀ ਗੇਰੇ ਕਿੰਨੇ ਕੋਲ ਰੱਖਿਆ ਭਾਜ ਤਾਂ ਪਤਾ ਨਹੀਂ ਜੀ ਹੁਣ ਪਤਾ ਲੱਗ ਗਿਆ ਪੱਟ ਚ ਹੈ ਜੀ ਪੱਟ ਚ ਅੱਛਾ ਕਿੰਨੇ ਕੁ ਦਾ ਟਾਈਮ ਸੀ ਜਦੋਂ ਇਹ ਕੋਲ ਟਾਈਮ ਜੀ 7 ਕ ਦਾ ਹੋਊਗਾ ਕਿਸੇ ਨਾਲ ਕੋਈ ਲਾਗਦਾ ਨਹੀਂ ਨਹੀਂ ਜੀ ਸਾਡੇ ਕਿਸੇ ਨਾਲ ਕੋਈ ਲਗਦਾ ਟ ਨਹੀਂ ਗਾ ਕੋਈ ਉਹਨਾਂ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹਦੇ ਚੋਲ ਜਿਹੇ ਬੇਟੀ ਚ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਣ ਨਹੀਂ ਹੋਇਆ ਬਾਕੀ ਬਾਕੀ ਬੱਜ ਗਏ ਦੋ ਜਣੇ ਦੱਸ ਦਿਆ ਜੀ ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ ਕੋਈ ਆਏ ਤਾਂ ਮੈਂ ਕਿਹਾ ਮੂਟ ਐਸੀ ਕੱਢ ਪਰ ਨਹੀਂ ਇਹ ਕਹਿੰਦੇ ਕਾਲੇ ਕੱਪੜੇ ਪਾਏ ਹੋਏ ਸੀ ਉਹਨਾਂ ਦੇ ਕੱਲੇ ਅਸੀਂ ਤਾਂ ਘਰੇ ਸੀ ਜੀ ਸਾਮ ਤਾਂ ਘਰੇ ਸੀ ਨਹਾ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਗਾ ਹਸਪੀਟਲ 'ਤੇ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਤੇ ਸਰਹੱਤ ਤੋਂ ਕੱਟੇ ਮੇਗਾ ਪਹਿਲਾਂ ਬਲਵੀਰ ਦੇ ਹਸਪਤਾਲ ਚ ਲੱਗ ਗਏ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲੱਗ ਗਏ ਫੇਰ ਸਾਨੂੰ ਪਤਾ ਲੱਗਾ ਜੀ ਫੇਰ ਨਾਲ ਦੀ ਨਾਲ ਇੱਥੇ ਲੈ ਆਣ ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਦਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਗਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪੀ ਸਿੰਘ ਉਹਦਾ ਘਰ ਵਾਲੇ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਜਿਹੜੀ ਐਸ ਐਚ ਓ ਨਾਲ ਸੀ ਐ ਯੇ ਨਾਲ ਡੀ ਐਸ ਪੀ ਡੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮਰਦ ਸਵਾਰ ਵਿਅਕਤੀ ਇਹਨਾਂ ਦੀ ਪਛਾਣ ਵਾਸਤੇ ਡੈਟੀਫਿਕੇਸ਼ਨ ਵਾਸਤੇ ਕਿ ਵਜਨ ਰੰਜਿਸ ਕੀ ਸੀ ਕੌਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਹ ਅਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫतीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਤਾ ਦੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਹੋ ਜਿਹੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ ਤਕਰੀਬ ਉਮਰ ਹੈਗੀ ਹੈ ਤੇ ਲਗਭਗ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਹੈ ਫਕਤਾ ਭਾਈ ਕਾ ਜਿਹੜੇ ਲੜਕਾ ਜਿਹੜਾ ਹੈਗਾ ਇਹਦੇ ਨਾਲ ਲੰਮਰਜ ਹੋਈ ਏ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜਿਰਕੁਰ ਦੀ ਇਹਦੇ ਕੋ ਭਰਾ ਵੀ ਹੈਗੇ ਕੋਈ ਲਵ ਮੈਟਰ ਲੈ ਗਈ ਨਹੀ ਇਦਾਂ ਦੀ ਕੋਈ ਅਜੀ ਫਿਲਹਾਲ ਕੋਈ ਗੱਲ ਨਹੀਂ ਹੈਗੀ ਲੰਮਰਜ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਹਦੇ ਵੀ ਇਸ ਬਾਰੇ ਕਮੈਂਟ ਕਰਾਂ। ਉਹ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਵਿਦੇਸ਼ ਅੱਪੇ ਕਿਤੇ ਸਿਰਫ ਮੈਰਿਜ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ ਕਿਉਂਕਿ ਜਸਟ ਜੇ ਲੜਕੀ ਐਡਜਟ ਹੋਈ ਹੈ ਤੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਾਰਵਾਈ ਕਰਾਂਗੇ ਤਾਂ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਗਿਆ। ਸਿਰ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਲਾਜ ਜਿਹੜਾ ਹੈਗਾ ਸ਼ੱਕ ਜਾਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮੋਟਸਾ ਮਾਪਿਆਂ ਨਾਲ ਬੋਲਤਾ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਵੀ ਨਾਮ ਦੱਸ ਦਿੰਦੇ ਹਾਂ ਜੀ ਸਰ ਵਰਸਾ ਉੱਡ ਨੀਮ ਤੋਂ ਦਾ ਮੇਰਾ ਨਾਮ ਜੀ ਡਾਕਟਰ ਹਰਸ਼ਿਤ ਗੋਹਿਲ ਹੈ ਮੈਡੀਕਲ ਅਫਸਰ ਸਿਵਲ ਹਸਪੀਟਲ ਬਟਿੰਡਾ ਜੀ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆਫ ਹਰਸ਼ਦੀਪ ਸਿੰਘ ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਉਹਨਾਂ ਦੀ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨ ਹੋ ਕਿਸ ਚੀਜ਼ ਦੇ ਹੈ ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾਇੰਜ਼ ਦੇ ਲਿਖਿਆ ਜ਼ਖਮੀ ਕਹੇ ਜਮ ਨਹੀਂ ਜ਼ਖਮੀ ਕੋਈ ਕੋਈ ਪੇਸ਼ੈਂਟ ਆਇਆ ਜੀ ਸਾਡੇ ਕੋਲੇ ਹਰਪ੍ਰੀਤ ਕੌਰ